ਮਲੌਦ ਤੋਂ ਕੁੱਪ ਕਲਾਂ ਰੋਡ ਤੇ ਨਜ਼ਦੀਕ ਬਾਜੀਗਰ ਬਸਤੀ ਮੋਟਰਸਾਈਕਲ ਅਤੇ ਨਿੱਜੀ ਸਕੂਲ ਬੱਸ ਦਾ ਹੋਇਆ ਭਿਆਨਕ ਐਕਸੀਡੈਂਟ। ਮੋਟਰਸਾਈਕਲ ਤੇ ਸਵਾਰ ਸਨ ਦੋ ਨੌਜਵਾਨ, ਜੋ ਇਸ ਹਾਦਸੇ ਦੌਰਾਨ ਹੋਏ ਗੰਭੀਰ ਜ਼ਖਮੀ। ਜੀ ਹਾਂ, ਅੱਜ ਤੜਕਸਾਰ ਮਲੌਦ ਤੋਂ ਕੁੱਪ ਕਲਾਂ ਰੋਡ ਤੇ ਨਜ਼ਦੀਕ ਬਾਜੀਗਰ ਬਸਤੀ ਇੱਕ ਮੋਟਰਸਾਈਕਲ ਦਾ ਨਿੱਜੀ ਸਕੂਲ ਬੱਸ ਦੇ ਨਾਲ ਹੋਇਆ ਭਿਆਨਕ ਐਕਸੀਡੈਂਟ। ਖਬਰ ਹੈ ਕਿ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਜਾਂਦੇ ਹਨ, ਜਿਨ੍ਹਾਂ ਨੂੰ ਕਿ ਮੌਕੇ ਤੇ ਹੀ ਐਂਬੂਲੈਂਸ ਦੁਆਰਾ ਨਜ਼ਦੀਕੀ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ। ਵੇਖੋ ਮੌਕੇ ਦੀਆਂ ਇਹ ਖਾਸ ਤਸਵੀਰਾਂ ਔਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।
ਹਾਂਜੀ ਵੀਰੇ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਾਈ ਅੰਮ੍ਰਿਤਪਾਲ ਹੈ ਜੀ।
ਅੱਛਾ, ਇਹ ਜਿਹੜਾ ਅੱਜ ਹਾਦਸਾ ਵਾਪਰਿਆ, ਇਹ ਕਿਸ ਤਰ੍ਹਾਂ ਵਾਪਰਿਆ?
ਯਾਰ ਮੁੰਡੇ ਆਪਣੇ ਪਿੰਡ ਦੇ ਹੀ ਨੇਗੇ, ਫੈਕਟਰੀ ਲੱਗੇ ਹੋਏ ਸੀਗੇ ਰੋੜੀਆਂ ਦੇ, ਤੇ ਫੈਕਟਰੀ ਜਾ ਰਹੇ ਸੀ, ਰੇਮੰਡ ਯੂਨੀਵਰਸਿਟੀ ਦੀ ਬੱਸ ਨਾਲ ਐਕਸੀਡੈਂਟ ਹੋ ਗਿਆ।
ਕਿਹੜੇ ਪਿੰਡ ਦੇ?
ਮੀਂਹ ਪੈਂਦਾ ਸੀ, ਹੁਣ ਦੇਖਿਆ ਕਿਸੇ ਨੇ ਨਹੀਂ ਵੀ ਬੱਸ ਇੱਧਰ ਆ ਗਈ ਜਾਂ ਇਹ ਸਲਿੱਪ ਕਰਕੇ ਵਿੱਚ ਲੱਗੇ।
ਤੇ ਅਧਿਕਾਰੀ ਮੌਕੇ ਤੇ ਪਹੁੰਚ ਗਏ, ਐਂਬੂਲੈਂਸ ਵਗੈਰਾ ਜੀ ਫੋਨ ਕੀਤਾ ਸੀ?
ਬਾਈ ਐਂਬੂਲੈਂਸ ਨੂੰ ਫੋਨ ਕਰੀ, ਪਨੀ ਪਹੀੜ ਤੋਂ ਆਈ ਆ, ਮਲੌਦ ਆਪਣੇ ਐਂਬੂਲੈਂਸ ਹੈ ਨਹੀਂ ਜਾਂ ਆਈ ਨਹੀਂ, ਇਹ ਕੋਈ ਪਤਾ ਨਹੀਂ, ਪਰ 45 ਤੋਂ 47 ਮਿੰਟ ਹੋ ਗਏ, 50 ਮਿੰਟਾਂ ਬਾਅਦ ਐਂਬੂਲੈਂਸ ਸਾਡੇ ਕੋਲ ਇੱਥੇ ਆਈ ਆ। ਹੁਣ ਉਹਨਾਂ ਨੂੰ ਚੱਕ ਕੇ ਮਲੌਦ ਲੈ ਕੇ ਗਏ ਨੇ, ਤਾਂ ਸਾਰੇ ਅਸੀਂ ਵੀ ਮਲੌਦ ਨੂੰ ਚੱਲੇ ਆ।
ਲੱਗਦਾ ਵੀ ਠੀਕ ਹੋਣਗੇ?
ਨਹੀਂ ਬਾਈ, ਦੇਖਦੇ ਹਾਂ, ਹਾਲੇ ਹਾਲਤ ਗੰਭੀਰ ਹੀ ਆ ਉਹਨਾਂ ਚਿਰ।
ਜੀ, ਕੀ ਨਾਮ ਹੈ ਤੁਹਾਡਾ ਜੀ?
ਕੁਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਟਿੰਬਰਵਾਲ ਜੀ।
ਅੱਛਾ, ਇਹ ਹਾਦਸਾ ਕਿਵੇਂ ਵਾਪਰਿਆ, ਪਤਾ ਕੁਛ ਤੁਹਾਨੂੰ?
ਨਹੀਂ, ਜਦੋਂ ਆਇਆ ਤਾਂ ਟ੍ਰੈਫਿਕ ਜਾਮ ਲੱਗਿਆ ਦੇਖ ਕੇ ਮੈਂ ਸਾਈਡ ਤੇ ਖੜਾ ਕੇ ਆਪਣਾ ਆਟੋ ਆਇਆ ਤਾਂ ਮੌਕੇ ਤੇ ਗੰਭੀਰ ਹਾਲਤ ਵਿੱਚ ਸੀ।
ਠੀਕ ਹੈ, ਤੇ ਪਹਿਲਾਂ ਤੁਸੀਂ ਲੰਘੇ ਸੀ ਇੱਥੋਂ ਜਾਂ
ਹਾਂ, ਪਹਿਲਾਂ ਲੰਘੇ ਸੀ, 10 ਮਿੰਟ ਪਹਿਲਾਂ ਲੰਘਿਆ ਤਾਂ ਬਿਲਕੁਲ ਕੋਈ ਗੱਲਬਾਤ ਨਹੀਂ ਸੀ, ਬਿਲਕੁਲ ਸਭ ਕੁਝ ਠੀਕ ਸੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਲੱਗੀ ਹੈ?
ਇਹ 7:45 ਵਜੇ ਦੀ, 7:45 ਦੇ ਟਾਈਮ।
ਠੀਕ ਹੈ, ਇਹ ਜਾ ਕਿੱਥੇ ਰਹੇ ਸੀ ਮੁੰਡੇ ਦੋਨੋਂ?
ਇਹ ਕਹਿੰਦੇ ਵੀ ਆਪਣੇ ਜਿਹੜੀ ਬੂਟਾਂ ਵਾਲੀ ਫੈਕਟਰੀ ਆ ਉਹਦੇ ਵਿੱਚ ਜਾ ਰਹੇ ਸੀ ਤੇ ਇੱਧਰੋਂ ਸਕੂਲ ਵਾਲੀ ਬੱਸ ਆ ਰਹੀ ਸੀ।